ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ ਦੇ ਉੱਪਰ। ਜਿੱਦਾਂ ਕਿ ਸਿੱਧੂ ਮੂਸੇਵਾਲੇ ਨੇ ਇੱਕ ਵਾਰ ਕਿਹਾ ਹੀ ਸੀਗਾ, ਜਦ ਵੀ ਸਿੱਧੂ ਮੂਸੇਵਾਲੇ ਦਾ Song ਜਾਂ ਫਿਰ ਕੋਈ ਐਲਬਮ ਆਉਂਦੀ ਸੀ ਤਾਂ ਲੋਕੀ ਜਿਹੜੇ ਆ ਉਹ ਡੇਟਾਂ ਚੇਂਜ ਕਰ ਲੈਂਦੇ ਸੀਗੇ ਆਪਣੀ ਐਲਬਮ ਦੀ ਜਾਂ ਫਿਰ ਆਪਣੀ ਮੂਵੀ ਦੀ ਆ, ਕਿ ਉਸ ਦਿਨ ਜਿਹੜੀ ਆ ਕੋਈ ਵੀ ਮੂਵੀ ਜਾਂ ਐਲਬਮ ਰਿਲੀਜ਼ ਨਹੀਂ ਹੁੰਦੀ ਸੀ। ਉਸੇ ਤਰ੍ਹਾਂ ਹੀ ਜਦ ਬਾਪੂ ਬਲਕੌਰ ਸਿੰਘ ਦੇ ਵੱਲੋਂ ਕਿਹਾ ਗਿਆ ਕਿ 11 ਜੂਨ ਨੂੰ ਜਿਹੜਾ ਵਾ ਉਹ ਸਿੱਧੂ ਦੀ ਐਲਬਮ ਜਿਹੜੀ ਆ ਉਹ ਆਉਣੀ ਆ, EP ਆਉਣੀ ਆ, ਤਾਂ ਜਿਹੜਾ Garry Sandhu ਦੇ ਵੱਲੋਂ ਆਪਣੀ ਐਲਬਮ ਜਿਹੜੀ ਕਿ 11 ਜੂਨ ਨੂੰ ਆਉਣੀ ਸੀ, ਉਸ ਨੂੰ ਲੈ ਕੇ ਜਿਹੜਾ ਵਾ ਕਹਿ ਦਿੱਤਾ ਗਿਆ ਕਿ 11 ਜੂਨ ਨੂੰ ਉਸ ਦੀ ਐਲਬਮ ਜਿਹੜੀ ਆ ਉਹ ਨਹੀਂ ਆਵੇਗੀ, ਜਿਸ ਦੀ ਛੋਟੀ ਜਿਹੀ ਕਲਿੱਪ ਤੁਸੀਂ ਅੱਗੇ ਆਪ ਹੀ ਦੇਖ ਸਕਦੇ ਜੀ।
11 ਤਰੀਕ ਨੂੰ ਮੇਰੀ ਐਲਬਮ ਆ ਰਹੀ ਸੀ ਤੇ ਮੈਂ ਰੋਕ ਲਈ, ਹੁਣ ਉਹ 11 ਨੂੰ ਨਹੀਂ ਆ ਰਹੀ।
ਸਿੱਧੂ ਬਾਈ ਨੂੰ ਪਿਆਰ ਕਰਨ ਵਾਲੇ ਇਸ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ 11 ਤਰੀਕ ਨੂੰ ਬਾਈ ਦਾ ਗਾਣਾ ਜਿਹੜਾ ਏ ਉਹ ਆਉਣਾ ਏ, ਤੇ ਕਿਸ ਕਿਸ ਨੂੰ ਇੰਤਜ਼ਾਰ ਆ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।